ਐਸਾ ਗੁਰਬਾਣੀ ਕਹਿ ਰਹੀ ਏ ਕਿਸੇ ਵੀ ਕਾਰਜ ਦੀ ਸiddhi ਦੋਹਾਂ ਦੇ ਮਿਲਾਪ ਤੋਂ ਹੈ ਦੋਹਾਂ ਦੇ ਸੰਯੋਗ ਤੋਂ ਹੈ ਉਂਝ ਨਹੀਂ ਸੰਯੋਗ ਦਾ ਮਤਲਬ ਹੀ ਹੈ ਦੋਹਾਂ ਦਾ ਜੋੜ ਤੇ ਦੋਹਾਂ ਦੇ ਜੋੜ ਤੋਂ ਹੀ ਕਾਰਜ ਦੀ ਸiddhi ਹੈ ਇਹਦੇ ਉੱਤੇ ਉਦਾਹਰਣ ਪਰਮਾਣ ਚਾਹੀਦੇ ਨੇ ਤੁਮੈਂ ਪਹਿਲੇ ਧੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪਾਵਨ ਸ਼ਬਦ ਲਾ ਜੀ ਦੇ ਸਾਹਮਣੇ ਰੱਖਾ। ਸਾਹਿਬ ਕਹਿੰਦੇ ਨੇ ਬਿਨ ਬਾਜੇ ਕੈਸੇ ਨਿਰਤਕਾਰੀ ਬਿਨ ਕੰਠੇ ਕੈਸੇ ਗਾਉਣ ਹਾਰੀ ਸਾਜ਼ ਤੇ ਵੱਜ ਨਹੀਂ ਰਿਹਾ। ਤਾਲ ਤੇ ਪੂਰਿਆ ਨਹੀਂ ਜਾ ਰਿਹਾ। ਅਗਲਾ ਨੱਚ ਰਿਹਾ ਹੈ। ਇਹ ਨਚਣਾ ਨਹੀਂ ਹੋਵੇਗਾ ਟਪਣਾ ਹੋਵੇਗਾ ਨਚਣਾ ਤੇ ਉਹ ਆਉਂਦਾ ਜੋ ਤਾਲ ਦੇ ਚੋਵੇ ਸਰੀਰ ਦੀ ਸਾਰੀ ਹਰਕਤ ਧਰਕਣ ਤਾਲ ਦੇ ਚੋਵੇ ਤੇ ਜੋ ਤਾਲ ਦੇ ਚ ਨਹੀਂ ਉਹ ਨਚਣਾ ਨਹੀਂ ਹੈ ਟਪਣਾ ਬਿੰਕੰਠੇ کیسے ਗਾਉਣ ਹਾਰੇ ਕੋਈ ਮਨੁੱਖ ਸੰਗੀਤ ਦੀਆਂ ਸਾਰੀਆਂ ਬਾਰਕੀਆਂ ਸਮਝਦਾ ਹੋਵੇ ਦਾਨਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਨੇ ਚੌਕੇ ਆਪ ਰਹਿਬਰ ਨੇ ਗੁਰੂ ਨੇ ਪਰ ਮਹਾਨ ਸੰਗੀਤਕਾਰ ਨੇ ਮਹਾਨ ਕਵੀ ਨੇ ਉਂਝੀ ਕਹਲੇ ਨੇ ਪ੍ਰਮਾਤਮਾ ਦੇ ਬੋਲ ਗੀਤ ਤੇ ਸੰਗੀਤ ਦੇ ਵਿੱਚ ਪ੍ਰਗਟ ਹੁੰਦੇ ਨੇ ਭਗਵਤ ਗੀਤਾ ਭਗਵਾਨ ਦੇ ਬੋਲ ਤੇ ਗੀਤ ਹੁੰਦੇ ਨੇ ਕੀਤਾ ਹੁੰਦੇ ਹਰ ਮਹਾਪੁਰਸ਼ ਜੋ ਪ੍ਰਭੂ ਨਾਲ ਜੁੜ ਗਿਆ ਉਹਦੇ ਅੰਦਰੋਂ ਜਦ ਵੀ ਪਰਮਾਤਮਾ ਬੋਲੇ ਗੀਤਾ ਚ ਬੋਲੇ ਸੰਗੀਤ ਵਿੱਚ ਬੋਲੇ ਅਮੀਰ ਖੁਸਰੋ ਵੀ ਇਸ ਤਰ੍ਹਾਂ ਕਹਿੰਦੇ ਨੇ ਛੁਪ ਗਏ ਉਹ ਸਾਜ਼ੇ ਹਸਤੀ ਛੇੜ ਕਰ ਅਬ ਤੋਂ ਬਸ ਆਵਾਜ਼ ਹੀ ਆਵਾਜ਼ ਹੈ اے ਖੁਦਾ ਵਹਤੇ ਦੇਖਣਾ ਕੋ ਆਵਾਜ਼ ਹੀ ਆਵਾਜ਼ गीत है गीत है संगीत है संगीत है कंदने संगीत नो माननीयत कर दी थी औरंगजेब ने क्योंकि सुनो इस इस्लाम विच कुफ्र मंदेदा संगीत लैई थाण गया ए गल वखरी है कि चोटी दे गायक चोटी दे वजंत्री करीबन तकरीबन मुसलमान लेकिन मस्जिद मसल्मान, मसल्मान दे संगीत ਲਈ इजाजत ਨਹੀਂ ਹੈ ਮਜ਼ਾਰਾਂ ਤੇ ਸੂਫੀ ਲੋਕ ਗਾਉਂਦੇ ਨੇ ਸ਼ੀਆ مسلمان ਸਨਨੀ مسلمان ਨਹੀਂ ਗਾਉਂਦੇ ਉਹ ਸੰਗੀਤ ਨੂੰ ਹਰਾਮ ਕਹਿ ਦਿੰਦੇ ਕਿਸ ਬਨਾਤੇ ਆਖੇ ਇਹ ਕਹਿ ਨਹੀਂ ਸਕਦੇ ਔਰ ਜੈਬ ਨੇ ਜਦ ਬੰਦਿਸ਼ ਲਾ ਦਿੱਤੀ ਰਾਗ ਤੇ ਔਰ ਬੜੇ ਭਾਰੀ ਜਰਮਾਨੇ ਤੇ ਸਜ਼ਾਵਾਂ ਕੋਈ ਗਾਵੇ ਇਹਦੇ ਨਾਲ ਸੰਗੀਤਕਾਰਾਂ ਦੇ ਦਿਲ ਟੁੱਟੇ ਜਦ ਮਨੁੱਖ ਬਿਆਕੁਲ ਹੋਵੇ ਬੇਚੈਨ ਹੋਵੇ ਦੁਖਦ ਹੋਵੇ ਰੋਣ ਨੂੰ ਜੀ ਕਰਦਾ ਜਦ ਮਨੁੱਖ ਪਰਸੰਚਿਤ ਹੋਵੇ ਅਨੰਦਿਤ ਹੋਵੇ ਗਾਣ ਨੂੰ ਜੀ ਕਰਦਾ ਤੋ ਰਾਗ ਦੇ ਅਰਥ ਖੁਸ਼ੀ ਰਾਗ ਦੇ ਅਰਥ ਸੰਗੀਤ ਗਾਉਣਾ ਖੁਸ਼ੀ ਚ ਨਿਕਲਦਾ ਹੈ ਆਨੰਦ ਵਿੱਚ ਨਿਕਲਦਾ ਹੈ ਰਾਗੀਆਂ ਨੇ ਜਨਾਜ਼ਾ ਕਢਿਆ ਬਿੱਲੀ ਵਿੱਚ ਉਸ ਸਮੇਂ ਕਢਿਆ ਜਾਂਦਾ ਉਹਨਾਂ ਨੂੰ ਇਸ ਚੀਜ਼ ਦੀ ਖਬਰ ਸੀ ਕਿ ਸ਼ਾਮ ਨੂੰ ਫਸੀਲ ਦਿੱਤੇ ਔਰੰਗਜ਼ੇਬ ਟੈਲਦਾ ਉਸ ਵਕਤ ਜਨਾਜ਼ਾ ਕੱਢਿਆ ਬੜੀ ਭੀੜ ਕਹਿ ਲਾ ਹੋਇਆ ਔਰੰਗਜ਼ੇਬ ਪੁੱਛਦਾ ਹੈ ਕੌਣ ਮਰ ਗਿਆ ਹੈ ਇਤਨਾ ਇਕੱਠ ਸਾਰਾ ਦਿੱਲੀ ਇਕੱਠਾ ਹੋ ਗਿਆ ਹੈ ਕਿ ਕੌਣ ਮਰ ਗਿਆ ਹੈ ਸ਼ਹਿਨਸ਼ਾਹ-ਏ-ਆਲਮ ਰਾਗ ਮਰ ਗਿਆ ਹੈ ਉਹਦਾ ਜਨਾਜ਼ਾ ਕੱਢਿਆ ਜਮਨਾ ਦੇ ਕਿਨਾਰੇ ਦਫਨ ਕਰਨ ਵਾਸਤੇ ਲੈ ਜਾ ਰਹੇ ਉਪਰੋਂ ਹੱਸਦਾ ਹੋਇਆ ਔਰੰਗਜ਼ੇਬ ਬੋਲਿਆ ਇਸ ਕੰਬਖਤ ਨੂੰ ਇਤਨਾ ਗਹਿਰਾ ਦਫਨ ਕਰਨਾ ਫਿਰ ਨਾਨੇ ਕਲਾਬ ਮੜੀ-ਮੋਟੀ ਜੜੀ ਉਮੀਦ ਸੀ ਸੰਗੀਤਕਾਰਾਂ ਦੀ ਉਸਤੇ ਵੀ ਪਾਣੀ ਫਿਰ ਗਿਆ ਇੱਕ ਦਿਨ ਬਗੀਚੇ 'ਚ ਬੈਠਾ ਸ਼ਾਮਾਂ ਦਾ ਵਕਤ ਵੇਹ ਜੇ ਧੁੱਪ ਤੇਜ਼ ਹੈ ਮੌਸਮੇ ਬਹਾਰ ਅੰਬ ਦਾ ਦਰਖਤ ਹੈ ਉਹਨੂੰ ਬੂਰ ਆਈ ਹੋਈ ਹੈ ਅੰਬੀਆਂ ਛੋਟੀਆਂ ਛੋਟੀਆਂ ਆਈਆਂ ਨੇ ਥੱਲੇ ਬੈਠਾ ਏਦੀ ਚਹੇਤੀ ਲੜਕੀ ਜ਼ੈਬੁਲ ਲਸਾਵੀ ਬੈਠੀ ਹੈ ਕਦੀ ਕਦੀ ਕਲਰੀ ਧਰਤੀ ਦੇ ਚਵੇ ਕਮਲ ਦੇ ਫੁੱਲ ਪੈਦਾ ਹੋ ਜਾਂਦਾ ਘਰ ਹਰਨਾ ਕਿਸ ਦੈਂਤ ਦੇ ਕਵਲ ਕਰ ਭਗਤ ਪ੍ਰਹਿਲਾ ਕਲਲੀ ਧਰਤੀ ਹਰਨਾਕਸ਼ ਤੇ ਪੈਦਾ ਹੋ ਗਿਆ ਪ੍ਰਹਿਲਾ ਕਮਲ ਦਾ ਫੁੱਲ ਕਰਲੀ ਧਰਤੀਏ ਤੌਰੰਗ ਦੇ ਪਰ ਕਮਲ ਦਾ ਫੁੱਲ ਪੈਦਾ ਹੋ ਗਿਆ ਜੈਬਲ ਨਸਾ ਕਦੀ ਕਦੀ ਇਸ ਤਰ੍ਹਾਂ ਦਾ અપਵਾਦ ਹੋ ਜਾਂਦਾ ਹੈ ਅੰਦਰ ਤੇ ਬੈਠੀ ਸੀ ਕੋਇਲ ਕੋਇਲ ਕੋਕੋ ਕਰਨ ਲਗੇ ਆਪਣੇ ਆਪ ਨੂੰ ਛੁਪਾ ਲੈਂਦੀ ਹੈ। ਗਰੀਬਨ ਗਰੀਬਨ ਇਹ ਗਾਂਦੇ ਆਇਆ ਦਿਖਾਈ ਨਹੀਂ ਦਿੰਦੀ। ਕੋਕੋ ਕਰ ਰਹੀ ਸੀ। ਥੱਲੇ ਬੈਠਾ ਔਰੰਗਜ਼ੇਬ ਕੋਇਲ ਨੂੰ ਮੁਹਾਤਬ ਕਰਦੇ ਆਇਆ ਜ਼ੈਬੁਲ ਨਸਾ ਕਹਿੰਦੀ ਹੈ ਦਮਦਰ ਗਲੋ ਇਹ ਫਰਦੇ ਕੁਸ਼ اے انبلی بے نازاں نازک مزاج شاہاں تابے سغنہ دار بادشاہاں دا مزاج بڑا نازک ہوندا ہے بڑا نازک ہوندا ہے اے کویل چپ کر جا نہیں تے میرے ابا نے تیرا گاونا بھی بند کر دینا چونکے اورنگزیب ਜੈਬੁੱਲਲਾ ਸਾਹ ਕਹਿੰਦੀ ਅੱਬਾ ਹਜ਼ੂਰ ਪਮਨ ਦੀ ਸ਼ਾਂ ਸ਼ਾਂ ਦੇ ਸੰਗੀਤ ਹੈ ਬਦਲਾਂ ਦੀ ਗਰਜਨ ਦੇ ਵਿੱਚ ਸੰਗੀਤ ਹੈ ਪਾਣੀ ਦੇ ਟਕਰਾਓ ਪਥਰਾ ਨਾਲ ਟਕਰਾ ਕੇ ਜੋ ਕਲਕਲ ਦੀ ਆਵਾਜ਼ ਹੈ ਸੰਗੀਤ ਹੈ ਪੰਛੀਆਂ ਦੀ ਚਹਿਚਹਾੜ ਦੇ ਸੰਗੀਤ ਹੈ ਅੱਬਾ ਹਜ਼ੂਰ ਜੇ ਸੱਚ ਪੁੱਛਣਾ ਚਾਹੇ ਖੁਦਾ ਵੀ ਸੰਗੀਤ ਹੈ ਰਾਗ ਹੈ ਖੁਸ਼ੀ ਹੈ ਇਸੇ ਕਰਕੇ ਤੇ ਉਸ ਤੋਂ ਰਾਗ ਪ੍ਰਗਟ ਹੁੰਦੇ ਨੇ ਔਰ ਆਪ ਦੀ ਗਿਆਤਲੀ ਅਰਸਕਾ ਜਿੰਨੂੰ ਅਸੀਂ ਸ਼ਾਸਤਰੀਆ ਸੰਗੀਤ ਕਹਿੰਦੇ ਆ ਇਹ ਬ੍ਰਹਮੰਡ ਵਿੱਚ ਮੌਜੂਦ ਹੁੰਦਾ ਇਸ ਤਰ੍ਹਾਂ ਦਾ ਰਾਗ ਜੋ ਸੁਰ ਦਾ ਗਿਆਨ ਰੱਖਦੇ ਨੇ ਉਹਨਾਂ ਦੀ ਪਕੜ ਵਿੱਚ ਆ ਜਾਂਦਾ ਹੈ ਪਕੜ ਦੇ ਚਾ ਜਾਂਦਾ ਹੈ ਦਸ਼ਮ ਗ੍ਰੰਥ ਵਿੱਚ ਇਸ ਦਾ ਬੜਾ ਭਾਰੀ ਜ਼ਿਕਰ ਹੈ ਖੈਰ ਇਸ 바ਸੇ ਨਾ ਜਾਵਾਂ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕੋਈ ਮਨੁੱਖ ਸੰਗੀਤ ਦੀਆਂ ਸਾਰੀਆਂ ਬਾਰਿਕੀਆਂ ਸਮਝਦਾ ਹੋਵੇ ਸਭ ਕੁਝ ਪਤਾ ਹੋਵੇ ਪਰ ਰਾਗ ਨੂੰ ਪ੍ਰਗਟ ਕਰਨ ਵਾਸਤੇ ਉਹਦੇ ਕੋਲ ਕੰਠ ਨਹੀਂ ਹੈ ਕੰਠ ਨਹੀਂ ਕਿਤੇ ਦੋਇ ਮਿਲਕਾਰਜ ਉਪਜਾਏ ਰਾਗ ਦਾ ਗਿਆਨ ਤੇ ਹੈ ਕੰਠ ਨਹੀਂ ਹੈ ਰਾਗ ਨੂੰ ਪ੍ਰਗਟ ਕਰ ਸਕੇ ਕੰਠ ਨਹੀਂ ਹੈ ਇਆ ਕੰਟ ਹੋਵੇ ਤੇ ਰਾਗ ਦੀ ਸਮਝ ਲੈ ਸੁਰ ਤਾਲ ਦਾ ਗਿਆਨ ਹੈ ਇਹ ਤੇ ਦੋਵੇਂ ਮਿਲਕਾਰ ਜ ਉਪਜੈ ਜ਼ੇਲੇ ਬਿਨਾ ਕੈਸੇ ਵਜੇ ਰਬਾਬ ਇੱਕ ਲੋਹੇ ਦਾ ਛੋਟਾ ਜਿਹਾ ਟੁਕੜਾ ਹੁੰਦਾ ਜਿਹਨੂੰ ਰਬਾਬ ਦੇ ਉੱਪਰ ਜ਼ਰਬ ਦੇ ਕੇ ਵਜਾਂਦੇ ਨੇ ਛੋਟਾ ਜਿਹਾ ਉਹਨੂੰ ਜ਼ੇਲ ਕਹਿੰਦੇ ਆ ਕਿੰਨੇ ਹੀ ਸੁੰਦਰ ਰਵਾਬ ਹੋਵੇ ਪਰ ਹੱਥ ਦੇ ਚੌਜ਼ੀਲ ਨਹੀਂ ਹੈ ਨਹੀਂ ਬਜੇਗੇ ਇਹ ਸਤਿਗੁਰੂ ਉਦਾਹਰਣ ਦੇ ਹੀ ਜਾ ਰਹੇ ਨੇ ਦੋਵੇਂ ਮਿਲਕਾਰ ਜੋ ਹੋ ਬਜੇ ਭਗਤ ਕਬੀਰ ਜੀ ਨੇ ਇਸ ਦੇ ਤੇ ਬੜੇ ਲੰਬੇ ਚੌੜੇ ਸ਼ਬਦ ਬਿਆਨ ਕੀਤੇ ਨੇ ਜੈਸੇ ਬਿਨ ਹਲ ਹਰ ਜਿਵੇਂ ਨਹੀਂ ਬੋਈ ਬੰਦੇ ਕੋਲ ਬੜੀ ਵਧੀਆ ਜ਼ਮੀਨ ਹੈ ਪਰ ਬੀਜ ਨਹੀਂ ਹੈ ਹਲ ਨਹੀਂ ਹੈ ਬੀਜਣ ਦੇ ਸਾਧਨ ਨਹੀਂ ਨੇ ਸਿਰਫ ਜ਼ਮੀਨ ਹੈ ਤਾਂ ਇਹ ਜ਼ਮੀਨ ਕਿਸ ਤਰ੍ਹਾਂ ਫੁੱਲਦਾ ਹੋਏਗੀ ਬੀਜ ਤੇ ਹੈ ਪਰ ਧਰਤੀ ਨਹੀਂ ਹੈ ਥੋੜਾ ਥੈਲੀ ਦੇ ਥੋੜੀ ਜੰਮ ਸਕਦਾ ਹੈ ਬੀਜ ਇਹ ਤੇ ਸਿਰਫ ਕਹਾਵਤ ਹੈ ਫਲਾਣੇ ਨੇ ਸਰਸੋਂ ਹਥੇਲੀ ਤੇ ਜਮਾ ਲਈ ਹਥੇਲੀ ਤੇ ਨਹੀਂ ਜਮਦੀ ਜ਼ਮੀਨ ਦੇ ਜਮਦੀ ਹੈ ਬੀਜ ਹੈ ਧਰਤੀ ਨਹੀਂ ਹੈ ਧਰਤੀ ਤੇ ਹੈ ਬੀਜ ਨਹੀਂ ਹੈ ਤੋ ਕੱਲਾ ਬੀਜ ਫਲ ਤੱਕ ਨਹੀਂ ਪਹੁੰਚ ਸਕਦਾ ਕਲਦੀ ਧਰਤੀ ਬੀਜ ਤੋਂ ਬਿਨਾ ਪ੍ਰਫੁੱਲਤ ਨਹੀਂ ਹੋ ਸਕਦਾ ਇਹ ਤੇ ਦੌਰ ਮੇ ਲਕਾਰ ਜਹੁ ਉਪਜਾਇ। ਫਿਰ ਕਬੀਰ ਕਹਿੰਦੇ ਨੇ ਜੈਸੇ ਮਾਤ ਪਿਤਾ ਬਿਨ ਬਾਲ ਨ ਹੋਈ ਬਿੰਬ ਬਿਨਾ ਕੈਸੇ ਕਪੜੇ ਲੋਇ। ਇੱਕ ਇਸਤਰੀ ਮਾਂ ਹੋਣਾ ਚਾਹਦੀ ਏ ਮੈਂ ਮੈਂ ਮਾਂ ਬਣ ਜਾਵਾਂ। ਪੁਰਸ਼ ਤੋ ਬਿਨਾ ਕੇਵੇਂ ਮਾਂ ਬਣ ਸਕਦੇ। ਇਹ ਕਿ ਪੁਰਸ਼ ਪਿਤਾ ਹੋਣਾ ਚਾਹੰਦੈ ਮੈਂ ਪਿਤਾ ਬਣ ਜਾਵਾਂ ਇਸਤਰੀ ਤੋਂ ਬਿਨਾ ਕਿਵੇਂ ਬਣੇਗਾ ਕਿਸ ਤਰ੍ਹਾਂ ਬਣੇਗਾ ਇਥੇ ਦੋਵੇਂ ਮਿਲਕਾਰ ਜ ਉਪਜੈ ਵਖ ਵਖ ਕੰਮ ਤੇ ਕੰਮ ਕੋਈ ਵੀ ਹੋਵੇ ਸਿਰੇ ਚੜਦਾ ਹੈ ਦੋਹਾਂ ਦੇ ਸੰਯੋਗ ਤੋਂ ਇਹ ਮਾਈਕ੍ਰੋਫੋਨ ਬੜਾ ਕੀਮਤੀ ਹੋਵੇ ਬੜਾ ਵਧੀਆ ਹੋਵੇ ਅੱਛਾ ਸੈੱਟ ਹੋਵੇ ਪਰ ਪਿੱਛੇ ਪਾਵਰ ਨਹੀਂ ਆ ਰਹੀਆ ਰਿਕਾਰਡੀਆਂ ਕੋਟਾ ਕਿਹੜੇ ਕੰਮ ਦਾ ਤੇ ਪਾਵਰ ਤੇ ਆ ਰਹੀ ਹੈ ਮਾਈਕ੍ਰੋਫੋਨ ਹੀ ਨਹੀਂ ਹੈ ਇਹ ਸਾਰਾ ਸਿਸਟਮ ਹੀ ਨਹੀਂ ਹੈ ਤਾਂ ਫਿਰ ਕਿਸ ਤਰ੍ਹਾਂ ਆਪਣੀ ਆਵਾਜ਼ ਨੂੰ ਪਹੁੰਚਾਇਆ ਜਾਏਗਾ ਤੇ ਦੋਵੇਂ ਮਿਲਕਾਰ ਜੋ ਉੱਪਰ ਤਾਂ ਖੇਡ ਬਣਦੀ ਆਂ ਜਿਹੜੇ ਸਾਜ਼ ਉਪੇ ਹੈ ਜੈਸੇ ਵਾਜਾ ਤਬਲਾ ਸਾਜ਼ ਤੇ ਪੈ ਸਾਜ਼ ਜ਼ਿੰਦਾ ਨਹੀਂ ਹੈ ਵਜਾਣ ਵਾਲਾ ਨਹੀਂ ਵਜਾਣ ਵਾਲਾ ਤੇ ਹੈ ਵਜੰਤਰੀ ਤੇ ਹੈ ਪਰ ਸਾਜ਼ ਕੋਈ ਨਹੀਂ ਸਾਜ਼ ਦੀ ਮਹਿਮਾ ਸਾਜ਼ੰਦੇ ਨਾਲ ਪ੍ਰਗਟ ਹੁੰਦੀ ਏ ਸਾਜ਼ੰਦੇ ਦੀ ਮਹਿਮਾ ਸਾਜ਼ ਨਾਲ ਪ੍ਰਗਟ ਹੁੰਦੀ ਔਰ ਜਿੰਨੇ ਦੋਵੇਂ ਮਿਲ ਕੇ ਕਾਰਜ ਉਪਜੇ ਬਿੰਦੂ ਬਿਨਾ ਕੈਸੇ ਕਪੜੇ ধੋਏ ਮਨੁੱਖ ਕੋਲ ਕਪੜੇ ਦੀ ਮੈਲ ਕਟਣ ਵਾਸਤੇ ਵਧੀਆ ਤੋਂ ਵਧੀਆ ਸਾਬਣ ਹੋਵੇ ਵਾਸ਼ਿੰਗ ਪਾਊਡਰ ਹੋਵੇ ਸਾਰੇ ਸਾਧਨ ਹੋਣ ਪਰ ਕਬੀਰ ਕਹਿੰਦੇ ਨੇ ਪਾਣੀ ਨਾ ਹੋਵੇ ਬਿੰਦੂ ਪਾਣੀ ਨੂੰ ਕਹਿੰਦੇ ਪਾਣੀ ਨਹੀਂ ਹੈ ਸਿਰਫ ਸਾਬਣ ਹੈ ਵਾਸ਼ਿੰਗ ਪਾਊਡਰ ਹੈ ਪਾਣੀ ਨਹੀਂ ਹੈ ਤੇ ਚਲੋ ਪਾਣੀ ਹੋਵੇ ਤੇ ਸਾਬਣ ਨਾ ਹੋਵੇ వాਸ਼ਿੰਗ ਪਾਊਡਰ ਨਾ ਹੋਵੇ ਫਿਰ ਕਿਸ ਤਰ੍ਹਾਂ ਕੱਪੜੇ ਦੀ ਮੈਲ ਘਟੇ ਹੋਵੇ ਇਹ ਤੇ ਪਾਣੀ ਨੂੰ ਸਾਬਣ ਚਾਹੀਦਾ ਹੈ ਸਾਬਣ ਨੂੰ ਪਾਣੀ ਚਾਹੀਦਾ ਦੋਹਾਂ ਦੇ ਸੰਯੋਗ ਨਾਲ ਕੰਮ ਹੋ ਜਾਂਦਾ ਕੱਪੜਾ ਸਾਫ ਸੁਥਰਾ ਹੋ ਜਾਂਦਾ ਹੈ ਤੇ ਦੋਵੇਂ ਮਿਲਕਾਰ ਜ ਉਪਜਾ ਇਹ ਜਿਤੇ ਜਿਹੜੇ ਉਦਾਹਰਣ ਗੁਰੂ ਘਰ ਦੇ ਮਹਾਨ ਦਾਰਸ਼ਨਿਕ ਬਾਈ ਸਾਹਿਬ ਭਾਈ ਗੁਰਦਾਸ ਨੇ ਦਿੱਤੇ ਇਹਨਾਂ ਤੇ ਬੜੇ ਬਾਖਮਾਲ। ਧਿਆਨ ਨਾਲ ਸੁਣਨਾ ਉਹਨਾਂ ਦਾ ਸਵਈਆ। ਉਹ ਕਹਿੰਦੇ ਨੇ ਜੈਸੇ ਬਿਨ ਪਵਨ ਕਮਨ ਗੁਣ ਚੰਦਨ ਲੈ ਬਿਨੂ ਮਹਿਲਾਗਰ ਪਵਨ ਕਥਵਾਸ ਹੈ। ਚੰਦਨ ਦਾ ਧ੍ਰਕਤ ਖੜਾ ਹੈ ਪਰ ਹਵਾ ਹੈ ਹੀ ਕੋਈ ਨਹੀਂ ਤੇ ਚੰਦਨ ਦੀ ਮਹਿਕ ਚੰਦਨ ਦੇ ਵਿੱਚ ਰਹਿ ਜਾਏਗੀ ਪਵਨ ਦੇ ਮੋਂਡਿਆਂ ਤੇ ਅਸਵਾਰ ਹੋ ਕੇ ਚੰਦਨ ਦੀ ਮਹਿਕ ਦੂਰ ਦਰਾਸ ਤੱਕ ਫੈਲਦੀ ਹੈ ਸਾਰੇ ਜੰਗਲ ਨੂੰ ਚੰਦਨ ਬਣਾ ਦਿੰਦੀ ਮਹਾਰਾਜ ਦੇ ਰੁਮਾਲਿਆਂ ਨੂੰ ਤੁਸੀਂ ਸੈਂਟ ਲਾਓ ਅਸਰ ਲਾਓ ਪਰ ਹਵਾ ਹੀ ਨਹੀਂ ਹੈ ਕੋਲ ਬੈਠੇ ਤਾਬਿਆ ਦੇ ਬੈਠੇ ਨਵੀਂ ਸੁਗੰਧ ਨਹੀਂ ਆਉਂਦੀ ਤੁਸੀਂ ਆਪਣੇ ਕਪੜਿਆਂ ਨੂੰ ਸੈਂਟ ਲਾਓ ਅਤਰ ਲਾਓ ਕੋਈ ਵੀ ਪਰਫੂਮ ਲਿਆਓ ਲੇਕਿਨ ਹਵਾ ਨਹੀਂ ਹੈ ਹਵਾ ਨਹੀਂ ਨਾ ਤੁਹਾਨੂੰ ਸੁਗੰਧ ਆਣੀਏ ਨਾ ਕਿਸੇ ਹੋਰ फूलਾਂ ਨੂੰ ਆਪਣੀ ਮਹਿਕ ਖਿਲੇ ਰਣ ਵਾਸਤੇ ਸੁਗੰਧਿਤ ਚੀਜ਼ਾਂ ਨੂੰ ਅਤਰ ਤੇ ਸੈਂਟ ਨੂੰ ਆਪਣੀ ਮਹਿਕ ਖਿਲੇ ਰਣ ਵਾਸਤੇ ਚੰਦਨ ਨੂੰ ਆਪਣੀ ਮਹਿਕ ਖਿਲੇ ਰਣ ਵਾਸਤੇ ਹਵਾ ਚਾਹੀਦੀ ਹੈ ਪવન ਚਾਹੀਦੀ ਹੈ ਪਰ ਪવન ਨੂੰ ਖੁਸ਼ਬੂਦਾਰ ਹੋਣ ਵਾਸਤੇ ਚੰਦਨ ਚਾਹੀਦਾ ਹੈ ਫੁੱਲ ਚਾਹੀਦੇ ਨਹੀਂ ਤੇ ਉਹ ਵੀ ਖੁਸ਼ਬੂਦਾਰ ਨਹੀਂ ਹੋ ਸਕਦੇ ਇਤੇ ਦੋਏ ਮਿਲਕਾਰ ਜੋ ਉਪਜੇ ਉਂਜ ਨਹੀਂ ਉਂਜ ਨਹੀਂ ਜੈਸੇ ਬਿਨ ਪਵਨ ਘਵਨ ਗੁਣ ਚੰਦਨ ਦੇ ਬਿਨ ਮੈਲਾਗਰ ਪਵਨ ਕਤ ਵਾਸ ਹੈ ਪਵਨ ਤੋਂ ਵਿਨਾ ਚੰਦਨ ਰਖੀ ਗੁਣ ਹੈ ਕੁਛ ਵੀ ਨਹੀਂ ਸ਼ੇਖਸੰਦੀ ਸਾਹਿਬ ਕਹਿੰਦੇ ਨੇ ਉਦ ਗਰਭੂਨੋ ਵਾਸਤ ਐਜ਼ਮਸਤ ਪੂਦ ਚੰਦਨ ਨੂੰ ਕਹਿੰਦੇ ਨੇ ਅਰਬੀ ਦੇ ਵਿੱਚ ਅਗਰ ਚੰਦਨ ਦੇ ਵਿੱਚ ਖੁਸ਼ਬੂ ਨਹੀਂ ਤਾਂ ਲੱਕੜ ਹੀ ਔਰ ਕੀ ਹੈ ਉਹਨੂੰ ਚੰਦਨ ਕਹਿਣ ਦੀ ਕੀ ਲੋੜ ਹੈ ਚੰਦਨ ਦੀ ਮਹਿਮਾ ਤੇ ਖੁਸ਼ਬੂ ਕਰਕੇ ਪੂਦ ਗਰਵੂ ਨਾ ਬਾਸ਼ਦ ਹੈਜ਼ਮ ਅਸਤ ਤੇ ਲੱਕੜ ਹੈ ਇਹ ਕਾਮ ਲੱਕੜ ਹੈ ਚੰਦਨ ਦੀ ਮਹਿਮਾ ਖੁਸ਼ਬੂ ਕਰਕੇ ਪਰੀ ਖੁਸ਼ਬੂ ਪ੍ਰਗਟ ਹੁੰਦੀ ਹੈ ਪਵਨ ਕਰਕੇ ਦੂਰ ਦੂਰ ਤੱਕ ਫੈਲਦੀ ਹੈ ਪਮਨ ਕਰਕੇ। ਔਰ ਪਮਨ ਉਹਦੋਂ ਮੋਤਰ ਹੁੰਦੀ ਹੈ ਖੁਸ਼ਬੂਦਾਰ ਹੁੰਦੀ ਹੈ ਜਦ ਚੰਦਨ ਨੂੰ ਛੋਂਦੇ। ਇਸ ਤਰ੍ਹਾਂ ਦੋਵੇਂ ਮਹਾਨ ਬਣ ਜਾਂਦੇ ਨੇ ਚੰਦਨ ਵੀ ਤੇ ਹਵਾ ਵੀ। ਦੂਸਰਾ ਉਦਾਹਰਣ ਜੈਸੇ ਬਿਨ ਬੈਦ ਔਖਦ ਗੁਣ ਗੋਪ ਹੋ ਤ ਬਿਨ ਔਖਦ ਬੈਦ ਰੋਗੇ ਨਾਂਗਰਾਸ ਸਿਆਣੇ ਹਕੀਮ ਵੈਦ ਤੋਂ ਬਿਨਾ ਜੜੀ ਬੂਟੀਆਂ ਦੇ ਗੁਣ ਜੜੀ ਬੂਟੀਆਂ 'ਚ ਹੀ ਰਹ ਜਾਂਦੇ ਜੈਸੇ ਕੋਈ ਬਿਮਾਰ ਮਨੁੱਖ ਕਿਸੇ ਤਬੀਬ ਹਕੀਮ ਵੈਦ ਕੋਲ ਚਲਾ ਜਾਏ ਤੋ ਉਸ ਦੀ ਦੁਕਾਨ ਦਵਾਈਆਂ ਨਾਲ ਤੇ ਭਰੀ ਪਈਏ ਪਰ ਆਪ ਕੋਈ ਨਹੀਂ ਬੈਠਾ ਵੈਦ ਹੈ ਹੀ ਕੋਈ ਜੜੀ ਬੂਟੀਆਂ ਦੇ ਗੁਣ ਦਵਾਈਆਂ ਦੇ ਗੁਣ ਵੈਦ ਕਰਕੇ ਪ੍ਰਗਟ ਹੁੰਦੇ ਨੇ ਬੇਸਤ ਜੜੀ ਬੂਟੀਆਂ ਗਿਆਨ ਤੋਂ ਬਿਨਾ ਸਮਝ ਤੋਂ ਬਿਨਾ ਆਪਣੇ ਗੁਣ ਪ੍ਰਗਟ ਕਰਨ ਦੇ ਵਿੱਚ ਅਸਫਲ ਰਹ ਜਾਂਦੀਆਂ